चले सारे को जमा चाहना धनबाद करना प्रशाद है अंतर का प्रसाद सारे प्रसाद लेके जागे वालिया जी एम डी वालिया इंडस्ट्री श्री दिनेश कुमार जी जैन इनको सम्मानित करेंगी अलका जैन जी वीना जैन जैन मिस्टर गौरव जैन संदीप जैन, गौरव, जोड़ी, है श्रीमती मुनिपल कमेटी के प्रेसिडेंट हैं मिसी सुजाता चावला इस हमारे लिए बड़ी गर्व की बात है कि ये इसी स्कूल के स्टूडेंट भी रहे हैं श्रीमती वीणा जॉली जी इन्हें मैं दान भी कहूंगी तो बहुत अच्छा लगेगा तो मैं रिक्वेस्ट रिक्वेस्टी धनंजय जी आप

ਅੱਜ ਸਾਨੂੰ ਪਤਾ ਲੱਗਾ ਤੁਸੀਂ ਇਸੇ ਸਕੂਲ ਚ ਪੜ੍ਹੇ ਹੋ ਤੇ ਅੱਜ ਪ੍ਰੋਗਰਾਮ BC ਵਰਸੇ ਸੀ ਕਿਸ ਤਰ੍ਹਾਂ ਹੈ ਹਾਂਜੀ ਬਹੁਤ ਵਧੀਆ ਜੀ ਇਹਨਾਂ ਦਾ ਉਪਰਾਲਾ ਹੈ ਕਿ ਬਹੁਤ ਵਧੀਆ ਉਪਰਾਲਾ ਹੈ ਜੀ ਵੀ ਹਰ ਸਾਲ ਹਰ ਸਾਲ ਇਹ ਪ੍ਰੋਗਰਾਮ ਕਰਦੇ ਨੇ ਇੱਥੇ ਭੰਡਾਰੇ ਦੇ ਰੂਪ ਵਿੱਚ ਤੇ ਪਰਵਚਨ ਵੀ ਹੁੰਦਾ ਹੈ ਤੇ ਮੈਨੂੰ ਬਹੁਤ ਖੁਸ਼ੀ ਹੈ ਕਿ ਮੈਨੂੰ ਇੱਥੇ ਲਾਸਟ 2 ਸਾਲ ਤੋਂ ਬੁਲਾਇਆ ਜਾ ਰਿਹਾ ਹੈ ਜਦੋਂ ਮੈਂ ਪ੍ਰੈਜ਼ੀਡੈਂਟ ਬਣੀ ਹਾਂ ਤੇ ਮੈਨੂੰ ਬਹੁਤ ਹੀ ਬੜੀ ਖੁਸ਼ੀ ਹੈ ਇਸ ਚੀਜ਼ ਦੀ ਕਿ ਜਦੋਂ ਔਰ ਬਹੁਤ ਪ੍ਰਾਊਡ ਫੀਲ ਹੁੰਦਾ ਹੈ ਕਿ ਜਦੋਂ ਅਸੀਂ ਆਪਣੇ ਸਕੂਲ ਵਿੱਚ ਪਹੁੰਚਦੇ ਹਾਂ ਕਿ ਮੈਂ 7th ਤੱਕ ਇਸ ਸਕੂਲ ਵਿੱਚ ਹੀ ਪੜ੍ਹੀਆਂ ਤੇ ਉਹ ਸਟਾਫ ਦੇ ਕਿ ਸਕੂਲ ਦੀ ਇੰਪਰੂਵਮੈਂਟ ਦੇਖ ਕੇ ਬਹੁਤ ਹੀ ਵਧੀਆ ਲੱਗਦਾ ਤੇ ਸਟਾਫ ਸਾਰਾ ਬਹੁਤ ਹੀ ਵਧੀਆ ਬਹੁਤ ਹੀ ਮਿਹਨਤੀ ਹੈ ਕਿ ਮੈਂ ਉਹੀ ਇਹਨਾਂ ਨੂੰ ਪੁੱਛ ਵੀ ਰਹੀ ਸੀ ਕਿ ਹਰ ਜਗ੍ਹਾ ਤੇ ਹਰ ਜੈਂਡ ਸਕੂਲ ਵਿੱਚ ਇਸ ਤਰ੍ਹਾਂ ਹਰ ਸਾਲ ਪ੍ਰੋਗਰਾਮ ਕੀਤਾ ਜਾਂਦਾ ਹੈ ਸਲਾਨਾ ਪ੍ਰੋਗਰਾਮ ਤਾਂ ਇਹ ਬਹੁਤ ਹੀ ਵੱਡਾ ਉਪਰਾਲਾ ਹੈ ਕਿ ਜਿਹੜਾ ਹਰ ਸਾਲ ਇੱਥੇ ਸਲਾਨਾ ਪ੍ਰੋਗਰਾਮ ਹੁੰਦਾ ਹੈ ਤੇ ਸਾਰੇ ਗੱਲ ਮਿਲ ਕੇ ਮਿਹਨਤ ਕਰਦੇ ਨੇ ਤੇ ਸਾਰੇ ਸਟਾਫ ਦੀ ਬਹੁਤ ਵੱਡੀ ਹਿੰਮਤ ਹੈ ਜੀ ਕਿਸ ਤੋਂ ਆ ਰਹੇ ਬੈ ਉਸੇ ਸਕੂਲ ਚ ਪੜੇ ਆ ਜੋ ਉਸੇ ਸਕੂਲ ਦੇ ਪ੍ਰੈਜਿਡੈਂਟ ਬਣ ਕੇ ਆਏ ਤੇ ਟੀਚਰ ਵੀ ਪੁਰਾਣੇ ਮਿਲੇ ਹੋਣ ਬਿਲਕੁਲ ਟੀਚਰਸ ਪੁਰਾਣੇ ਮਿਲੇ ਨੇ ਲਾਸਟ ਈਅਰ ਚੀਮਾ ਸਾਹਿਬ ਵੀ ਪਹੁੰਚੇ ਸੀਗੇ ਤੇ ਉਹ ਵੀ ਇਸੇ ਸਕੂਲ ਵਿੱਚ ਪੜ ਕੇ ਗਏ ਨੇ ਸਹੀ ਹੈ ਮੈਂ ਜੀ ਹਰਪਾਲ ਚੀਮਾ ਜੀ ਇਹਨਾਂ ਦੀ ਸਕੂਲ ਦੀ ਦੂਜੀ ਬ੍ਰਾਂਚ ਹੈ ਹਾਂ ਜੀ ਉਹ ਦੂਸਰੀ ਬ੍ਰਾਂਚ ਵਿੱਚ ਪੜ ਕੇ ਗਏ ਨੇ ਜੀ ਕਿ ਉਹਦੇ ਤੇ ਨੇ ਪੰਜਾਬ ਸਰਕਾਰ ਦੀ ਫਾਈਨ ਹਾਂ ਜੀ ਉਹ ਫਾਈਨਾਂਸ ਮਿਨਿਸਟਰ ਨੇ ਜੀ ਹਾਂ ਜੀ ਹਾਂ ਜੀ ਤੇ ਬਹੁਤ ਹੀ ਵਧੀਆ ਉਪਰਾਲੇ ਇਹਨਾਂ ਦਾ ਜਿਹੜਾ ਕੀ ਕਰਦੇ ਨੇ ਤੇ ਬਹੁਤ ਪ੍ਰਾਊਡ ਫੀਲ ਹੁੰਦਾ ਜਿਹੜੇ ਸਾਡੇ ਸੰਤੋਸ਼ ਸਰ ਨੇ ਪਰਸਨਲੀ ਵੀ ਸਾਡੇ ਨਾਲ ਫੈਮਿਲੀ ਹੈਗੇ ਨੇ ਇਹਨਾਂ ਦੇ ਲਿੰਕ ਨੇ ਤੇ ਬਹੁਤ ਹੀ ਵਧੀਆ ਉਪਰਾਲੇ ਚ ਕਿਹ ਜਾਨ ਸਰ ਸਾਨੂੰ ਵੀ ਪ੍ਰਾਊਡ ਹੈ ਕਿ ਜਦੋਂ ਵੀ ਅਸੀਂ ਮੈਮ ਨੂੰ ਬੁਲਾਉਂਦੇ ਆ ਤਾਂ ਮੈਡਮ ਹਾਰਡ ਟਾਈਮ ਤੁਹਾਡੇ ਲਈ ਪਹੁੰਚੇ ਹੁੰਦੇ ਨੇ ਥੈਂਕ ਯੂ ਸਨ ਮੈਂ ਵੀ ਇਸ ਸਕੂਲ ਦੀ ਟੀਚਰ ਆ ਔਰ ਮੈਨੂੰ 27 ਇਅਰ ਹੋ ਗਏ ਇਸ ਸਕੂਲ ਦੇ ਵਿੱਚ ਲਗਾਤਾਰ ਤਾਂ ਸਾਨੂੰ ਵੀ ਪ੍ਰਾਊਡ ਫੀਲ ਹੁੰਦਾ ਆਪਣੇ ਸਕੂਲ ਤੇ ਕਿ ਜਦੋਂ ਚੀਮਾ ਸਰ ਆਏ ਤਾਂ ਸਾਨੂੰ ਬੜਾ ਪ੍ਰਾਊਡ ਫੀਲ ਹੋਇਆ ਕਿ ਸਾਰੇ ਸ਼ਹਿਰ ਵਿੱਚ ਸਾਡੇ ਸਕੂਲ ਦਾ ਨਾਮ ਚੱਲਿਆ ਹੁੰਦਾ। ਹਾਂਜੀ ਸਰ ਮੈਨੂੰ 14 ਸਾਲ ਹੋ ਗਏ ਸਕੂਲ ਦੇ ਵਿੱਚ ਔਰ ਬੜਾ ਅੱਛਾ ਲੱਗਦਾ ਹਰ ਸਾਲ ਅਸੀਂ ਮਤਲਬ ਪੰਡਾਲੇ ਤੌਰ ਤੇ ਮਨਾਉਂਦੇ ਆ ਔਰ ਸਾਰੇ ਬੜੀ ਸ਼ਰਧਾ ਨਾਲ ਬੱਚੇ ਵੀ ਮੈਨੇਜਿੰਗ ਕਮੇਟੀ ਸਾਰੇ ਟੀਚਰਸ ਆ ਪ੍ਰਿੰਸੀਪਲ सब बड़ी रल मिल के दिन मन ਇਸ ਅਨੂਲ ਜਿਹੜੀ ਸਮਾਧ ਬਣੀ ਹੈ ਉਹ ਸਾਡੇ ਪਰਿਵਾਰ ਨੇ ਬਣਵਾਈ ਸੀਗੀ ਤੇ ਮਹਾਰਾਜ ਦੀ ਬਹੁਤ ਕਿਰਪਾ ਹੈਗੀ ਹੈ ਤੇ ਬਸ ਮਹਾਰਾਜ ਦੀ ਸੇਵਾ ਲਈ ਆਏ ਹਾਂ ਜਲ ਕੇ ਤੁਹਾਡੇ ਦਾਦਾ ਜੀ ਨੇ ਬਣਾਈ ਸੀ ਹਾਂਜੀ ਹਾਂਜੀ ਉਹਨਾਂ ਨੇ ਸਾਡੇ ਪਰਿਵਾਰ ਨੇ ਉਹਨਾਂ ਨੇ ਸ਼ੁਰੂ ਕੀਤਾ ਸੀਗਾ ਲਾਲਾ ਹੁਕਮ ਚੰਦ ਜੀ ਜੈਨ ਮੇਰੇ ਗ੍ਰੈਂਡਫਾਦਰ ਸੀਗੇ ਤੇ ਮੇਰੇ ਫਾਦਰ ਮਿਸਟਰ ਦਰਿੰਦਰਜੀਤ ਜੈਨ ਤੇ ਮੇਰਾ ਨਾਮ ਸੰਜੀਵ ਜੈਨ ਹੈ आ रहे हैं रेगुलर महाराज की सेवा हर साल अस आ रहे जैन जय ਮੈਂ ਅਰਵਿੰਦਰ ਕੁਮਾਰ ਜੈਨ ਆਰ ਐਡ ਐਂਡ ਪਬਲਿਕ ਹਾਈ ਸਕੂਲ ਧੰਬਾ ਪ੍ਰਧਾਨ ਬੋਲਦਾ ਹਾਂ ਮੈਂ ਸਾਰੇ ਮੈਂਬਰਾਂ ਦਾ ਧੰਨਵਾਦ ਕਰਦਾ ਹਾਂ ਸ਼ਾਂਤੀ ਬਰਕਾ ਜੀ ਸਾਡੇ ਚੀਫ ਗੈਸਟ ਹੈ ਜੀ ਬਹੁਤ ਸੇਵਾ ਕਰ ਰਹੇ ਹਨ ਤਾਂ ਸੰਜੀਵ ਜੀ ਆਏ ਹੋਏ ਹਨ ਉਹਨੇ ਬਹੁਤ ਸੇਵਾ ਕਰ ਰਹੇ ਹਨ ਜੀ ਰਾਉ ਪ੍ਰਸ਼ਾਦ ਜੀ ਕੋਲਦਾ ਇਸ ਬਹੁਤ ਕੁਝ ਦੇਣ ਹੈ ਜੀ ਹਰ ਹਮੇਸ਼ਾ ਪੂਸਣਾ ਕੁਝ ਦੇਣ ਸਾਡੇ ਸਕੂਲ ਨੂੰ ਦਵਾਤੇ ਰਹਿੰਦੇ ਹਨ ਜੀ ਦਿਮਪਲ ਵਾਲੀਆ ਜੀ ਆਏ ਹਨ ਚੰਦਰ ਸਿੰਘ ਹੋਰ ਜੋੜੀ ਆਏ ਹਨ ਜੀ ਮੈਡਮ ਲੁਧਿਆਣੇ ਚੇਤਾ ਮੈਡਮ ਵੀ ਬਹੁਤ ਮਿਹਨਤ ਨਾਲ ਕੰਮ ਕਰ ਰਹੇ ਸਕੂਲ ਬਹੁਤ ਵਧੀਆ ਚੱਲਦਾ ਹੈ ਤਰੱਕੀ ਕਰ ਰਿਹਾ ਸਕੂਲ ਦਾ ਧ ਇਹ ਆਰਐਸ ਜੈਨ ਸਕੂਲ ਵਿੱਚ ਅੱਜ ਜੋ ਮਾਰਾ ਸਾਰੇ ਮੈਂਬਰਾਂ ਦਾ ਧੰਨਵਾਦ ਕਰਦਾ ਸ਼ਾਂਤੀ ਪ੍ਰਕਾਸ਼ ਜੀ ਸਾਡੇ ਚੀਫ ਗੈਸਟ ਹੈ ਬਹੁਤ ਸੇਵਾ ਕਰ ਰਹੇ ਹਨ ਤਾਂ ਸੰਜੀਵ ਜੀ ਆਏ ਹੋਏ ਹਨ ਬਹੁਤ ਸੇਵਾ ਕਰ ਰਹੇ ਹਨ ਜੀ ਰਾਉ ਪਰਸ਼ੀ ਜੀ ਕੋਲ ਲਈਦਾ ਬਹੁਤ ਕੁਝ ਦੇਣ ਹੈ ਜੀ ਹਰ ਮੇਸ਼ਾ ਪੂਸਣ ਕੋਈ ਨੇ ਸਾਡੇ ਸਕੂਲ ਨੂੰ ਬੰਦਦੇ ਰਹਿੰਦੇ ਆ ਨਹੀਂ ਡਿੰਪਲ ਵਾਲੀ ਜਿਹੜੇ ਚੰਦਰ ਸਿੰਘ ਉਹ ਜੋੜੀ ਆ ਨਹੀਂ ਮੈਡਮ ਨੂੰ ਦਿੰਦੇ ਚੇਤਾ ਮੈਡਮ ਵੀ ਬਹੁਤ ਮਿਹਨਤ ਨਾਲ ਕੰਮ ਕਰ ਸਕੂਲ ਬਹੁਤ ਵਧੀਆ ਚੱਲਦਾ ਤਰੱਕੀ ਕਰ ਰਿਹਾ ਸਕੂਲ ਸਾਡਾ ਧੰਨਵਾਦ ਅੱਜ ਦੇ ਸਕੂਲ ਇਹ ਆਰਐਸ ਜੈਨ ਸਕੂਲ ਵੀ ਅੱਜ ਜੋ ਮਾਰਾ ਸਦੀ ਬਰਸੀ ਮਨਾਈ ਜਾ ਰਹੀ ਹੈ ਹਰ ਸਾਲ ਇੱਥੇ ਇਹ ਪ੍ਰੋਗਰਾਮ ਹੁੰਦਾ ਹੈ ਔਰ ਇਹ ਜੋ ਜੈਨ ਸਮਾਜ ਹੈ ਜਿਨ੍ਹਾਂ ਵਿੱਚ फाउंडर श्री दर्शनलाल जैन जी और श्री शांतिपाल जैन जी ने ਝੰਡੇ ਰਸਮ ਕੀਤੀ ਹੈ ਅਰਹੰਤ ਜੈਨ ਸਾਹਿਬ ਬੈਠਣੇ ਸੰਜੀਵ ਜੈਨ ਜੀ ਲੁਧਿਆਣੇ ਤੋਂ ਆਏ ਨੇ ਔਰ ਇਸ ਚੀਜ਼ ਦੀ ਬੜੀ ਖੁਸ਼ੀ ਹੁੰਦੀ ਹੈ ਕਿਉਂਕਿ ਇਹ ਬੜਾ ਸਕੂਲ ਨੇ ਬੜਾ ਨਾਮ ਕਟਿਆ ਹੈ ਬੜਾ ਹੁਣ ਰਵਿੰਦਰ ਜੈਨ ਜੀ ਇਸ ਦੇ ਪ੍ਰਧਾਨ ਨੇ ਔਰ ਜੋਲੀ ਸਾਹਿਬ ਮੈਨੇਜਰ ਨੇ ਔਰ ਇਸ ਖੁਸ਼ੀ ਹੁੰਦੀ ਹੈ ਕਿ ਬੱਚਿਆਂ ਦਾ ਭਵਿੱਖ ਬਣਦਾ ਹੈ ਈਵਨ ਕਿ ਜਿਵੇਂ ਜ਼ਿਕਰ ਕੀਤਾ ਸੀ ਮਨਿਸਟਰ ਸਾਹਿਬ ਸਾਡੇ ਅਰਪਾਲ ਜੀ ਮਾ ਜੀ ਵੀ ਇੱਥੇ ਪੜ੍ਹ ਕੇ ਗਏ ਨੇ और इस चीज़ की खुशी यही दे चाहिए कि दिन दोगनी रात चौगनी स्कूल तरक्की करे अज उन्हों का आशीर्वाद महाराज सा सू मिलता रहे बहुत बहुत धन्यवाद ਹਾਂ ਨਮਸਕਾਰ ਜੀ ਜਿਹੜਾ ਜੈ ਸਕੂਲ ਟੂ ਪ੍ਰੋਗਰਾਮ ਹੋਇਆ ਠੀਕ ਹੈ ਨਾ ਚਲੋ ਜੈ ਸਕੂਲ ਦਾ ਜਿਹੜਾ ਹੈ ਹਰ ਸਾਲ ਇਹ ਪ੍ਰੋਗਰਾਮ ਕਰਿਆ ਜਾਂਦਾ ਹੈ ਬੜਾ ਬਣਾ ਲਗਾਇਆ ਜਾਂਦਾ ਹੈ ਤੇ महाराज राम सुरू जी महाराज जब से नापे में पधारे हैं इन्होंने अपने धर्म प्रचार से अपने योग्यता से बहुत लोगों को जैन मत में शामिल किया आज हम उनकी सताहठ में पुण्यतिथि मना रहे हैं और वो उन्होंने इतना धर्म प्रचार उनको ना मुनि उनके शिष्यों ने भी और यहाँ बहुत बहुत प्रचार किया उसकी वजह से ये हुआ महाराज साहब की बहुत श्रद्धा थी नाबे में जब कोई धार्मिक स्कूल नहीं था ये पहला स्कूल था महाराज जी की कृपा से ये बनाया इसका निर्माण हुआ और इसकी रूपरेखा उन्होंने खुद बनाई उनको हर वक्त यही ख्याल रहता था ये धर्म प्रचार ये स्कूल अच्छी तरह चलता रहे और चलता रहे इसकी पहले वो, वो इसके लिए जमीन भी हमारे बुजुर्गों ने यहाँ से दान करवाई स्कूल के लिए नाबा शेर ने पहले आधी जमीन दी थी उसके बाद सारी जमीन दी महाराज के प्रचार प्रसार से ये नगर नगर में बहुत सारे लोग जैन मत के अन्यायी बने और अब भी ये जो साहब इसकी सेवा कर रहा है बहुत अच्छी तरह सेवा हो रही है स्कूल तो अच्छा चल रहा है